ਅਸਰ ਸੁਵਕ ਵਕਫ ਵਕ ਥਾਵਾ ਦੇ ਖਾਲਸਤਾਨ ਦੇ ਨਾਰੇ ਲਿਖਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ 24 ਘੰਟਿਆਂ ਅੰਦਰ ਹੀ ਕੀਤਾ ਗ੍ਰਿਫਤਾਰ ਡੇਰਾ ਬਾਬਾ ਨਾਨਕ ਦੇ ਪਿੰਡ ਤਰਖਾਪਾਤ ਤੇ ਦੱਸੇ ਜਾ ਰਹੇ ਹਨ ਤੋਂਵੇਂ ਨੌਜਵਾਨ ਪੁਲਿਸ ਕਮਿਸ਼ਨਰ ਅਮਰਸਰ ਗੁਰਪ੍ਰੀਤ ਪੋਲਰ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ ਬੀਤੇ ਕੱਲ ਅਮਰਸਰ ਤੇ ਵਕਫ ਵਕ ਥਾਵਾ ਤੇ ਖਾਲਸਤਾਨ ਦੇ ਨਾਰੇ ਲਿਖਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ 24 ਘੰਟਿਆਂ ਅੰਦਰ ਹੀ ਗ੍ਰਿਫਤਾਰ ਕਰਨ ਦਾ ਤਾਕੀਤਾ ਹੈ ਇਸ ਬੰਤੀ ਅਮਰਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੋਲਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗ੍ਰਿਫ ਨਾ ਨੌਜਵਾਨ ਦੀ ਪਹਿਚਾਨ ਹਲਕਾ ਟੀਰਾ ਪਪਾ ਨਾਨਕ ਥਾਣਾ ਕੋਟਲੀ ਸੂਰਤ ਮਲੀ ਅਦੀਨ ਪਿੰਤੇ ਪਿੰਡ ਤਰਕਾਪਾਦ ਦੇ ਹੰਤੋਵੇਂ ਨੌਜਵਾਨ ਉਹਨਾਂ ਦੱਸਿਆ ਕਿ ਪੈਸੇ ਦੇ ਲਾਲਚ ਵਿੱਚ ਇਨਾਂ ਵੱਲੋਂ ਅਮਰ ਸੱਚ ਵਕ ਵਕ ਥਾਵਾਂ ਤੇ ਖਾਲਸਾ ਧਰ ਦੇ ਨਾਰੀ ਲਿਕੇਸ਼ਨ ਜਿਸਤੀ ਜ਼ਿੰਮੇਵਾਰੀ ਗੁਰੂ ਉਨਤ ਸਿੰਘ ਪੰਨੂ ਵੱਲੋਂ ਲਈ ਗਈ ਸੀ ਉਹਨਾਂ ਨੇ ਕਹ ਕੇ ਸਾਰਾ ਕੁਝ ਇਨਾਂ ਵੱਲੋਂ ਪੈਸੇ ਦੇ ਲਾਲਚ ਕੀਤਾ ਗਿਆ ਪਰ ਇਨਾਂ ਨੂੰ ਇੱਕ ਵੀ ਪੈਸਾ ਨਹੀਂ ਮਿਲਿਆ ਉਹਨਾਂ ਕਹ ਕੇ ਹਲਕਾ ਡੇਰਾਪ ਬਣਾਨਕ ਤੇ ਹੀ ਪਿੰਡ ਮਾਹਲ ਤੇ ਇੱਕ ਨੌਜਵਾਨ ਵੱਲੋਂ ਇਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਗਿਆ ਸੀ ਜਿਸ ਤੇ ਇਨਾਂ ਨੇ ਭੰਮ ਸੱਚਫਾਕ ਵਕਤਾ ਮਤੇ ਖਾਲਸਤਾਨ ਦੇ ਨਾਂ ਲਿਖੇ ਸੰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕ੍ਰਾਈਮ ਜਾਂ ਕ੍ਰਾਈਮ ਅਗੇਂਸਟ ਦਿਨੇਸ਼ਨ ਉਹਦੇ ਚ ਕਮਿਸ਼ਨਰ ਪੁਲਿਸ ਅਮਰitsar ਵੱਲੋਂ ਪਹਿਲਾਂ ਵੀ ਬੜੇ ਰਿਕਾਰਡ ਟਾਈਮ ਸਾਰੇ ਕੇਸ ਸੋਲਵ ਕੀਤੇ ਗਏ ਨੇ ਅਨੁਜ ਨੇ ਪਤਾ ਹੀ ਹੈ ਕਿ 6-7 ਦੀ ਰਾਤ ਨੂੰ ਜਿਹੜੇ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਸ ਤੇ ਕੋਈ ਕੋਈ ਵਾਲ ਤੇ ਸੀ ਕਿਸੇ ਬੋਰਡ ਤੇ ਸੀ ਕਾਲਜ ਦੇ ਇੱਕ ਹੋਰ ਦੋ ਵਾਲਸ ਦੇ ਉੱਤੇ ਸੀਗੇ ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਫਿਰ ਅਸੀਂ ਵੱਖ-ਵੱਖ ਐਫ ਆਈ ਆਰਾਂ ਦਰਜ ਕੀਤੀਆਂ ਸਿਵਲ ਲਾਈਨ ਕੈਂਟ ਔਰ ਏ ਡਿਵੀਜ਼ਨ ਦੇ ਵਿੱਚ ਔਰ ਇਹਦੇ ਵਿੱਚ ਸਾਡੀਆਂ ਟੀਮਾਂ ਨੇ ਦਿਨ ਰਾਤ ਮਿਹਨਤ ਕੀਤੀ ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇਹ ਪਿਊਟ ਹੋ ਕੇ ਲੱਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ ਔਰ ਮੈਂ ਤੁਹਾਡ ਨਾਲ ਸ਼ੇਅਰ ਕਰਦਾ ਕਿ ਵਿਦਨ 24 ਘੰਟੇ ਵੀ ਨਹੀਂ ਹੋਏ ਅਜੇ ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਆ ਸਾਰੇ ਤਿੰਨੋਂ ਕੇਸ ਸਟ੍ਰੇਸ ਹੋ ਗਏ ਆ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ ਇਹ ਨਾ ਉਹ ਇੱਕ ਜੂਵਨਾਈਲ ਹੈ ਉਸੇ ਦੇ ਪਿੰਡ ਦਾ ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮਕਦਮਾ ਦਰਜ ਹੈ ਉਹ ਵੀ ਲੜਾਈ ਝਗੜੇ ਦਾ ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ ਇਹਦੀ ਉਮਰ 22 ਸਾਲ ਦੀ ਹੈਗੀ ਆ ਤੇ ਖੇਤੀ ਦਾ ਕੰਮ ਕਰਦਾ ਜੋ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ ਉਹ 'ਚ ਇਹ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੀਰ ਸ਼ੇਰਾ ਹੈਗਾ ਮਾਨ ਪਿੰਡ ਦਾ ਪੀਐਸ ਡੇਰਾ ਬਾਬਾ ਨਾਨਕ ਜੋ ਕਿ ਇਸ ਟਾਈਮ ਅਬ੍ਰੋਡ ਹੈ ਉਹਨੇ ਇਹਨਾਂ ਸੰਪਰਕ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ ਤੋ ਇਹ ਕੰਮ ਕਰਦੇ ਅਜੇ ਤੱਕ ਇਹਨਾਂ ਨੂੰ 1 ਰੁਪਿਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁਸ਼ੇਚ ਆਈ ਹੈ ਬੁਬਰਾ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ ਉਹ ਉਹਨਾਂ ਦੇ ਬੈਕਆਪ ਵਿੱਚ ਆ ਕੇ ਤੇ ਇਹ ਕੰਮ ਕਰ ਚੁੱਕੇ ਇਸ ਸਨੈਪਚੈਟ ਜਿਹੜੀ ਆਈਡੀ ਹੈ ਉਹਦੇ ਧਰਾਏ ਰਾਹੀਂ ਸ਼ਮਸ਼ੇਰ ਸ਼ੇਰੇ ਨਾਲ ਇਨਟੈਕ ਸੀਗਾ ਨੇ ਵੀਡੀਓ ਪੜਾ ਕੇ ਵੀ ਉਹਨੂੰ ਭੇਜੀਆਂ ਜੋ ਕਿ ਤੁਹਾਨੂੰ ਪਤਾ ਐਸਐਫਜੀ ਦੇ ਬੰਦਿਆਂ ਨੇ ਉੜਕੇ ਉਹਨੂੰ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤਾ ਤੁਮੈਂ ਇਸ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਜਿਵੇਂ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਜੀ ਏਡੀਸੀਪੀ ਸਾਹਿਬ ਸਾਡੇ ਰਿਸ਼ਵ ਏਸੀਪੀ ਨਾਰਥ ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਐਸਐਚਓ ਸਿਵਲ ਲਾਈਨ ਐਸਐਚਓ ਕੈਂਟ ਮੋਹਿਤ ਗੁਰਪ੍ਰੀਤ ਸਿਵਲ ਲਾਈਨ ਤੇ ਅਮਨ ਏ ਡਿਵੀਜ਼ਨ ਸਾਡੇ ਐਸਐਚਓ ਨੇ ਇਨਾ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇਹਨਾਂ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ ਟੈਕਨੀਕਲ ਐਵੀਡੈਂਸ ਵੀ ਹਿਊਮਨ ਇੰਟ ਵੀ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ ਜਿੱਤੋਂ ਈ ਰਿਕਸ਼ੇ ਲੈ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉਥੋਂ ਸਾਰੀ ਜਿਹੜੀ ਐਵੀਡੈਂਸ ਨੂੰ ਇਕੱਠੇ ਕੀਤਾ ਗਿਆ ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਮੋਲਕਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ ਪ੍ਰੋਡਿਊਸ ਕੀਤਾ ਜਾਊਗਾ ਮੇਨ ਗੱਲ ਇਹਦੇ ਵਿੱਚ ਇਹੀ ਆਈ ਹੈ ਕਿ ਲਾਲਚ ਦੇ ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁੰਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ ਜਿੱਥੇ ਕਿ ਦਿੱਤਾ 1 ਰੁਪਿਆ ਵੀ ਨਹੀਂ ਅਜੇ ਤੱਕ ਇਹ ਦੋਨੋਂ ਦੇ ਨੌਜਵਾਨ ਜਿਹੜੇ ਉਹ ਬਹਿਕਾਵੇ ਚ ਆਤੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਕਿ ਬਹੁਤ ਇਮੀਡੀਏਟ ਇੰਨੀ ਅ ਟੈਕਨੀਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਇਹਨੂੰ ਇਹ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ ਪਰ ਨੂੰ ਦਾ ਕੀ ਰੋਲ ਹੈ